Can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੁਲਵੰਤ ਸੰਦੌੜ। ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜੇ ਲੋਕ ਕਹਿੰਦੇ ਹੁੰਦੇ ਸੀ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਉਹ ਸਾਵਧਾਨ ਹੋ ਜਾਣ, ਕਿਉਂਕਿ ਟਰੈਫਿਕ ਪੁਲਿਸ ਦੇ ਵਿੱਚ ਇੱਕ ਨਵਾਂ ਸਿੰਘਮ ਆ ਗਿਆ। ਦੱਸ ਦਈਏ ਸਿੰਘਮ ਵੀ ਇਹੋ ਜਿਹਾ ਕਿ ਤੁਹਾਡੇ ਪਟਾਕੇ ਪਵਾ ਦੇਗਾ, ਤੁਹਾਡੇ ਛੱਕੇ ਛੁਡਾ ਦੇਗਾ, ਅਜਿਹਾ ਰੋਹਬ ਰੱਖਦਾ ਹੈ ਕਿ ਨਕੇਲ ਕੱਸ ਦਿੱਤੀ ਹੈ। ਜਤਿੰਦਰ ਸਿੰਘ ਨਾਮਕ ਟਰੈਫਿਕ ਪੁਲਿਸ ਇੰਚਾਰਜ ਨੇ ਪਹਿਲੇ ਦਿਨ ਜਦੋਂ ਆਪਦਾ ਕਾਰਜ ਭਾਗ ਸਾਂਭਿਆ ਤਾਂ ਪਹਿਲੇ ਦਿਨ ਹੀ ਚੈਕਿੰਗ ਸ਼ੁਰੂ ਕਰ ਦਿੱਤੀ ਤੇ ਨਾਲ ਦੀ ਨਾਲ ਉਹਨਾਂ ਨੇ ਚਲਾਨ ਕੱਟਣੇ ਵੀ ਸ਼ੁਰੂ ਕਰ ਦਿੱਤੇ ਤੇ ਕਿਹਾ ਕਿ ਮੈਂ ਕਿਸੇ ਨੂੰ ਬਖਸ਼ਾਂਗਾ ਨਹੀਂ, ਜੋ ਟਰੈਫਿਕ ਨਿਯਮਾਂ ਦੀ ਉਲੰਘਣਾ ਕਰੇਗਾ ਉਹ ਖਮਿਆਜਾ ਭੁਗਤੇਗਾ, ਚਲਾਨ ਭੁਗਤੇਗਾ। ਜੇਕਰ ਕੋਈ ਅਣਗਹਿਲੀ ਕਰਦਾ ਹੈ ਤਾਂ ਉਸ ਦੇ ਉੱਪਰ ਵੱਡੀ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ, ਤਾਂ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਸਾਡੇ ਨਾਲ ਮੋਗਾ ਤੋਂ ਕਸ਼ਿਸ਼ ਜੀ ਜੁੜ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਦੇਖਦੇ ਨੇ ਸਾਰੇ ਮਾਹੌਲ ਨੂੰ। ਕਸ਼ਿਸ਼ ਜੀ, ਸਵਾਗਤ ਹੈ ਤੁਹਾਡਾ। ਮੋਗਾ ਦੇ ਵਿੱਚ ਕਹਿੰਦੇ ਨਵਾਂ ਸਿੰਘਮ ਆ ਗਿਆ ਕਿ ਟਰੈਫਿਕ ਪੁਲਿਸ ਦੇ ਵਿੱਚ ਲਗਾਤਾਰ ਚੈਕਿੰਗਾਂ ਸ਼ੁਰੂ ਹੋ ਚੁੱਕੀਆਂ ਨੇ, ਕਿਵੇਂ ਦੇਖਦੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਮੋਗਾ ਦੇ ਵਿੱਚ?
ਸਰ, ਮੋਗਾ ਦੇ ਵਿੱਚ ਨਵੇਂ ਟ੍ਰੈਫਿਕ ਇੰਚਾਰਜ ਆਏ ਆ ਜਤਿੰਦਰ ਸਿੰਘ ਜੀ, ਜਿਨ੍ਹਾਂ ਵੱਲੋਂ ਆਂਦੇ ਸਾਰ ਹੀ ਜਿਹੜਾ ਹੈ ਕਿ ਲੋਕਾਂ ਦੇ ਜਿਹੜੇ ਚਲਾਨ ਕੱਟਣੇ ਸ਼ੁਰੂ ਕਰ ਦਿੱਤੇ। ਜਿਹੜੇ ਲੋਕੀ ਆ, ਜਿਹੜੇ ਨੌਜਵਾਨ ਜਿਹੜੇ ਹੁੱਲੜਬਾਜ਼ੀ ਕਰਦੇ ਆ ਤੇ ਬੁਲਟ ਤੇ ਪਟਾਕੇ ਪਾਉਂਦੇ ਆ ਜਾਂ ਜਿਹੜੇ ਸਕੂਲਾਂ ਕਾਲਜਾਂ ਦੇ ਅੱਗੇ ਜਾ ਜਾ ਕੇ ਮਤਲਬ ਖੜਦੇ ਆ, ਉਹਨਾਂ ਦੇ ਉੱਪਰ ਸਖਤੀ ਕਰਨ ਸੰਬੰਧੀ ਉਹਨਾਂ ਵੱਲੋਂ ਜਿਹੜੇ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ। ਨਾਲ ਹੀ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਹੈ। ਇੱਕ ਦੋ ਨੌਜਵਾਨ ਇਸ ਤਰ੍ਹਾਂ ਦੇ ਵੀ ਉਹਨਾਂ ਨੂੰ ਦੇਖਣ ਦੇ ਵਿੱਚ ਸਾਹਮਣੇ ਆਏ ਆ ਕਿ ਜਿਨ੍ਹਾਂ ਵੱਲੋਂ ਉਹਨਾਂ ਨੂੰ ਕਿਹਾ ਗਿਆ ਹੈ ਕਿ ਮਤਲਬ ਤੁਸੀਂ ਅੱਜ ਤੁਹਾਨੂੰ ਚੇਤਾਵਨੀ ਦੇ ਕੇ ਛੱਡਿਆ ਜਾ ਰਿਹਾ, ਅਗਰ ਤੁਹਾਡੇ ਦੁਬਾਰਾ ਤੋਂ ਤੁਸੀਂ ਫੜੇ ਜਾਂਦੇ ਹੋ ਤਾਂ ਤੁਹਾਡਾ ਚਲਾਨ ਕੀਤਾ ਜਾਵੇਗਾ।
ਜੀ, ਤੇ ਕਿਵੇਂ ਲੱਗਦਾ ਕਿ ਮਾਹੌਲ ਜਿਹੜਾ ਹੈ ਮੋਗਾ ਦੇ ਵਿੱਚ, ਜਿਸ ਤਰ੍ਹਾਂ ਟਰੈਫਿਕ ਪੁਲਿਸ ਦੇ ਇੰਚਾਰਜ ਨਵੇਂ ਆਏ ਨੇ, ਤਾਂ ਲੋਕਾਂ ਦੇ ਵਿੱਚ ਵੀ ਥੋੜਾ ਬਹੁਤ ਇਸ ਚੀਜ਼ ਨੂੰ ਲੈ ਕੇ ਹੋਇਆ ਹੋਏਗਾ ਕਿ ਅਸੀਂ ਆਪਦਾ ਹੈਲਮਟ ਪਾ ਕੇ ਜਾਂ ਸੀਟ ਬੈਲਟ ਲਾ ਕੇ ਜਾਂ ਬੁਲਟ ਦੇ ਪਟਾਕੇ ਨਾ ਪਾਈਏ, ਇਸ ਤਰ੍ਹਾਂ ਦਾ ਮਾਹੌਲ ਤਾਂ ਬਣਿਆ ਹੋਏਗਾ?
ਸਰ, ਇਸ ਟਾਈਮ ਤਾਂ ਪੂਰਾ ਦਹਿਸ਼ਤ ਮਤਲਬ ਕਹਿ ਸਕਦੇ ਹਾਂ ਆਪਾਂ, ਲੋਕਾਂ ਦੇ ਵਿੱਚ ਇੱਕ ਡਰ ਪੈ ਚੁੱਕਿਆ ਹੈ ਕਿ ਅਗਰ ਅਸੀਂ ਮਤਲਬ ਬੁਲਟ ਦੇ ਪਟਾਕੇ ਪਾਉਂਦੇ ਹਾਂ ਜਾਂ ਆਪਣੀ ਗੱਡੀਆਂ ਦੇ ਉੱਪਰ ਜਿਹੜੇ ਜਿਹੜੇ ਸ਼ੀਸ਼ਿਆਂ ਦੇ ਉੱਪਰ ਕਾਲੀਆਂ ਫਿਲਮਾਂ ਲਗਾ ਕੇ ਨਿਕਲਦੇ ਆ, ਸਾਡਾ ਚਲਾਨ ਕੱਟਿਆ ਜਾ ਸਕਦਾ ਹੈ।
ਜੀ।
ਪਹਿਲਾਂ ਵੀ ਟ੍ਰੈਫਿਕ ਪ੍ਰਭਾਰੀ ਜਿਹੜੇ ਆਉਂਦੇ ਰਹੇ ਹੈ, ਆਂਦੇ ਸਾਰ ਹੀ ਹਰੇਕ ਪਰ ਟ੍ਰੈਫਿਕ ਪ੍ਰਭਾਰੀ ਵੱਲੋਂ ਆਪਣੀ ਛਾਪ ਛੱਡਣ ਸੰਬੰਧੀ ਇਸ ਤਰ੍ਹਾਂ ਦੇ ਕਾਰਜ ਕੀਤੇ ਜਾਂਦੇ ਆ, ਲੇਕਿਨ ਕੁਝ ਦੇਰ ਬਾਅਦ ਉਹ ਢਿੱਲੇ ਪੈ ਜਾਂਦੇ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੇ ਨਵੇਂ ਪ੍ਰਭਾਰੀ ਆਏ ਹੈ ਕਿ ਉਹ ਆਪਣਾ ਰੁਤਬਾ ਜਾਂ ਆਪਣਾ ਦਬਦਬਾ ਇਸੇ ਤਰ੍ਹਾਂ ਕਾਇਮ ਰੱਖਣਗੇ ਜਾਂ ਕੁਝ ਦੇਰ ਬਾਅਦ ਉਹ ਆਪਣੇ ਕੰਮ ਦੇ ਪ੍ਰਤੀ ਢਿੱਲੇ ਪੈ ਜਾਣਗੇ। ਸਰ।
ਜੇ ਤੁਸੀਂ ਜਿਹੜੀ ਗੱਲ ਤੁਸੀਂ ਕਹੀ ਬਹੁਤ ਮਹੱਤਵਪੂਰਨ ਕਹੀ ਹੈ ਕਿ ਜਦੋਂ ਨਵੇਂ-ਨਵੇਂ ਆਉਂਦੇ ਆ ਤਾਂ ਬਹੁਤ ਵਧੀਆ ਕੰਮ ਕਰਦੇ ਆ, ਬਾਅਦ 'ਚ ਢਿੱਲੇ ਪੈ ਜਾਂਦੇ ਆ। ਪਰ ਜੇ ਦੇਖਿਆ ਜਾਵੇ ਕਸ਼ਿਸ਼ ਜੀ, ਇਸ ਤਰ੍ਹਾਂ ਲਗਾਤਾਰ ਇਹ ਆਪਦਾ ਕੰਮ ਕਰਦੇ ਰਹਿਣ ਤਾਂ ਮੇਰਾ ਖਿਆਲ ਆ ਐਕਸੀਡੈਂਟ ਵੀ ਹੋਣੋਂ ਬਚਣਗੇ, ਹੁੱਲੜਬਾਜ਼ੀ ਵੀ ਬਚਣਗੀਆਂ, ਜੋ ਕੁੜੀਆਂ ਦੇ ਕਾਲਜਾਂ ਦੇ ਬਾਹਰ ਜਾ ਕੇ ਖੜ੍ਹਨ ਦਾ ਮਾਹੌਲ ਹੈ ਉਹ ਵੀ ਠੀਕ ਹੋਏਗਾ।
ਜੀ ਸਰ, ਬਿਲਕੁਲ, ਇਹਦੇ ਨਾਲ ਤਾਂ ਬਹੁਤ ਜ਼ਿਆਦਾ ਠੱਲ ਪਊਗੀ ਜੀ, ਕਿਉਂਕਿ ਮੋਗੇ ਦੇ ਵਿੱਚ ਕੁੜੀਆਂ ਦੇ ਕਾਲਜ ਮੇਨ ਬਾਜ਼ਾਰਾਂ ਦੇ ਵਿੱਚ ਹੈ ਜੀ, ਉੱਥੇ ਜਿਹੜੇ ਮੁੰਡੇ ਆਸੇ-ਪਾਸੇ ਖੜ ਜਾਂਦੇ ਆ ਤੇ ਗੇੜੇ ਕੱਢਦੇ ਆ।
ਜੀ।
ਇਸ ਸੰਬੰਧੀ ਇਹਨਾਂ ਵੱਲੋਂ ਨਾਕੇ ਵੀ ਲਗਾਏ ਜਾ ਰਹੇ ਆ ਤੇ ਚੇਤਾਵਨੀਆਂ ਵੀ ਦਿੱਤੀ ਜਾ ਰਹੀਆਂ ਜੀ ਪੂਰੀਆਂ।
ਜੀ, ਬਹੁਤ ਬਹੁਤ ਧੰਨਵਾਦ ਕਸ਼ਿਸ਼ ਜੀ।
ਤਾਂ ਇਹ ਕਿਹਾ ਜਾ ਰਿਹਾ ਕਿ ਜਿਹੜੇ ਪਟਾਕੇ ਪਾਉਂਦੇ ਨੇ ਜਾਂ ਕੁੜੀਆਂ ਦੇ ਕਾਲਜਾਂ ਦੇ ਬਾਹਰ ਜਾ ਕੇ ਗੇੜੀਆਂ ਲਾਉਂਦੇ ਨੇ ਜਾਂ ਗੇੜੀ ਰੂਟ ਬਣਾ ਰੱਖਿਆ ਹੈ ਤੇ ਪਿਕਨਿਕ ਦਾ ਮਾਹੌਲ ਬਣਾ ਰੱਖਿਆ, ਉਹਨਾਂ ਉੱਪਰ ਨਕੇਲ ਕਸੀ ਜਾ ਰਹੀ ਹੈ। ਕਾਲੀਆਂ ਫਿਲਮਾਂ ਜਿਹੜੀਆਂ ਗੱਡੀਆਂ ਦੇ ਸ਼ੀਸ਼ਿਆਂ ਉੱਪਰ ਲਗਾਈਆਂ ਜਾਂਦੀਆਂ ਨੇ, ਉਹਨਾਂ ਨੂੰ ਵੀ ਰੋਕ ਲਗਾਈ ਜਾ ਰਹੀ ਹੈ। ਲਗਾਤਾਰ ਧੜਾਧੜ ਚਲਾਨ ਕੱਟੇ ਜਾ ਰਹੇ ਨੇ। ਲੋਕਾਂ ਦੇ ਵਿੱਚ ਡਰ ਦਾ, ਸਹਿਮ ਦਾ ਮਾਹੌਲ ਬਣਿਆ ਹੋਇਆ ਕਿ ਘਰੋਂ ਨਿਕਲਣ ਤੋਂ ਪਹਿਲਾਂ ਵੀਹ ਵਾਰ ਸੋਚਣਾ ਪੈਂਦਾ ਕਿ ਸਾਡਾ ਇੰਸ਼ੋਰੈਂਸ ਪੂਰਾ ਹੈ, ਸਾਡੇ ਕੋਲ ਲਾਇਸੈਂਸ ਹੈ ਜਾਂ ਸਾਡੇ ਜਿਹੜੇ ਸ਼ੀਸ਼ੇ ਨੇ ਜਾਂ ਕਿਵੇਂ ਪੱਗ ਬੰਨ੍ਹੀ ਹੈ ਜਾਂ ਕਹਿ ਲਈਏ ਕਿ ਹੈਲਮਟ ਲਿਆ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਮੋਗਾ ਦੇ ਵਿੱਚ ਬਣਿਆ ਹੋਇਆ।
ਇੱਕ ਅ, ਬੁਲਟ ਦੇ ਪਟਾਕੇ ਮਾਰ ਕੇ ਨੌਜਵਾਨ ਲੰਘਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਇਹ ਜੀ ਮੋਗਾ ਨਿਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਆ ਵੀ ਜਿਹੜੇ ਵੀ ਆ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕਰਨ। ਇਸ ਸੰਬੰਧੀ ਸੁਬਾਹ ਵੀ ਅਸੀਂ ਚੈਕਿੰਗ ਕੀਤੀ ਸੀ, ਜੋ ਵੀ ਬੁਲਟ ਤੇ ਪਟਾਕੇ ਪਾਉਂਦੇ ਆ ਉਹਨਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਗਏ ਆ, ਜਾਂ ਟ੍ਰਿਪਲ ਰਾਈਡਿੰਗ ਜਾਂ ਬਿਨਾਂ ਨੰਬਰ ਪਲੇਟ ਤੋਂ ਜਾਂ ਜੋ ਕਾਲੀਆਂ ਫਿਲਮਾਂ ਲਾ ਕੇ ਸ਼ਹਿਰ ਦੇ ਵਿੱਚ ਘੁੰਮ ਰਹੇ, ਉਹਨਾਂ ਦੀਆਂ ਅ, ਟ੍ਰੈਫਿਕ ਨਿਯਮਾਂ ਦੇ ਤਹਿਤ ਅ, ਚਲਾਨ ਕੀਤੇ ਗਏ ਜੀ ਤੇ ਅੱਗੇ ਵੀ ਕੀਤੇ ਜਾਣਗੇ।
ਕੁਝ ਡਰਾਈਵਰ ਵੀ ਦੇਖਣ ਚ ਆਇਆ ਹੈ, ਦਾਰੂ ਪੀ ਕੇ ਗੱਡੀਆਂ ਚਲਾਉਂਦੇ ਆ, ਉਹਨਾਂ ਨੂੰ ਕੀ ਮੈਸੇਜ ਦੇ?
ਹਾਂਜੀ, ਉਹਨਾਂ ਨੂੰ ਵੀ ਅ, ਜੋ ਸਰ ਸਕੂਲ ਦੇ ਅ, ਪ੍ਰਸ਼ਾਸਨ ਆ, ਉਹਨਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਵੀ ਜੋ ਵੀ ਕੋਈ ਅ, ਬੱਸ ਦੇ ਡਰਾਈਵਰ ਰੱਖਣੇ ਆ, ਉਹਨੂੰ ਚੰਗੀ ਤਰ੍ਹਾਂ ਵੈਰੀਫਾਈ ਕਰਕੇ ਰੱਖਿਆ ਜਾਵੇ ਅਤੇ ਜੋ ਵੀ ਜਿਹੜੇ ਕੋਈ ਸ਼- ਅਨਸਰ ਜਿਹੜੇ ਦਾਰੂ ਪੀ ਕੇ ਅ, ਗੱਡੀਆਂ ਚਲਾਉਂਦੇ ਆ ਜਾਂ ਬੱਸ ਸਕੂਲ ਦੀਆਂ ਬੱਸਾਂ ਚਲਾਉਂਦੇ ਆ, ਉਹਨਾਂ ਦੇ ਜੋ ਟ੍ਰੈਫਿਕ ਨਿਯਮਾਂ ਤਹਿਤ ਚਲਾਨ ਕੀਤੇ ਜਾਣਗੇ ਅਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਇੱਕ ਅੱਜ ਵੀ ਮਾਮਲਾ ਆਇਆ ਜੀ, ਜਿਸ ਵਿੱਚ ਇੱਕ ਲੜਕੀ ਸੀਗੀ, ਬੜੀ ਮੁਸ਼ਕਲ ਨਾਲ ਉਸਨੇ ਜਾਨ ਬਚਾਈ ਹੈ, ਉਸ ਤੇ ਕੀ ਕਾਰਵਾਈ ਕੀਤੀ ਗਈ?
ਉਹਦੇ ਸੰਬੰਧੀ ਜੀ ਉਹਦਾ ਡਾਕਟਰੀ ਮੁਲਾਜ਼ਾ ਕਰਵਾਇਆ ਗਿਆ ਅਤੇ ਸਿਟੀ ਥਾਣਾ ਦੇ ਵਿੱਚ ਉਹਨੂੰ ਅ, ਪੇ- ਪੇਸ਼ ਕੀਤਾ, ਜੋ ਵੀ ਉਹ ਤਾਂ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।